Welcome back. How are you? ਹਮ ਨਹੀਂ, ਮੈਂ ਤਾਂ ਤੁਹਾਡੀ ਵੇਟ ਕਰਦੀ ਸੀਗੀ। ਚਲੋ। ਡੈਰੀ ਵਿੱਚ ਚਲੋ ਮੈਂ ਦੇਖਦੀ ਹਾਂ। ਆਓ, ਮਨੀਤ ਦੇ ਸਕੂਲੋਂ ਨੋਟਿਸ ਆਇਆ ਕਿ ਅਲਵੰਡਾਜ਼ੋਲ ਖਿਲਾਈ ਜਾਣੀ ਆ। ਠੀਕ ਆ, ਯੈਸ, ਤੈਨੂੰ ਖਿਲਾਉਣੀ ਆ ਗੋਲੀ ਉੱਥੇ ਸਕੂਲੇ, ਤੁਸੀਂ ਖਾ ਲਿਓ। ਓਕੇ ਓਕੇ, ਮੈਂ ਯੈਸ ਲਿਖ ਦੂੰਗੀ। Good morning, good afternoon guys. ਅੱਜ ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਦਿਨ ਦੇ ਸਾਢੇ ਬਾਰਾਂ ਵਜੇ। ਓਕੇ ਜੀ, ਹੁਣ ਮੈਂ ਮਨੀਤ ਦੇ ਕੱਪੜੇ ਵਗੈਰਾ ਚੇਂਜ ਕਰਾਂ, ਇਹਨੂੰ ਦੁੱਧ ਵਗੈਰਾ ਬਣਾ ਦਾਂ, ਮੈਂ ਵੀ ਆਪਣੇ ਲਈ ਚਾਹ ਦਾ ਕੱਪ ਬਣਾ ਲਾਂ। ਕੀ ਕੀਤਾ ਪੁੱਤ, ਸਾਰੇ ਥੱਲੇ ਸੁੱਟ ਤੇ। ਚਲੋ ਆ ਜਾਓ, ਪਹਿਲਾਂ ਕੱਪੜੇ ਚੇਂਜ ਕਰੀਏ, ਫਿਰ ਹੈਂਡ ਵਾਸ਼ ਕਰ ਲਾਂ। ਓਕੇ, ਫੇਵਰੇਟ ਦਾਲ ਹੁੰਦੀ ਹੈ, ਉਦੋਂ ਤਾਂ ਸਾਰਾ ਲੰਚ ਐਨ ਫਿਨਿਸ਼ ਕਰਕੇ ਆਉਂਦੀ ਆ। ਬੁੱਗੋ ਜਿਹੀ। ਆਉਂਦੇ ਹੀ ਬੱਚਿਆਂ ਦੀ ਮਸਤੀ ਸਟਾਰਟ। ਪਹਿਲਾਂ ਮੈਂ ਵੀਡੀਓ ਬਣਾਉਣ ਲੱਗੀ, ਮਨੀਤ ਹਨਾ ਬਲੂਨ ਫੜਦੀ ਫੜਦੀ ਬਲੂਨ ਤਾਂ ਫੜਿਆ ਨਹੀਂ, ਜਾ ਕੇ ਕੰਧ ਦੇ ਵਿੱਚ ਵੱਜੀ ਠਾਹ ਦੇਣੀ। ਮੈਂ ਇਗਨੋਰ ਕਰਤਾ ਅਤੇ ਪੁੱਛਿਆ ਕੀ ਹੋਇਆ, ਰੋਣ ਲੱਗ ਪਈ ਬਹੁਤ ਜ਼ੋਰ ਜ਼ੋਰ ਦੀ, ਕਹਿੰਦੀ ਕੰਧ ਆ ਕੇ ਵੱਜੀ। ਮੈਂ ਕਿਹਾ ਤੂੰ ਤਾਂ ਖੜੀ ਸੀ, ਕੰਧ ਆ ਗਈ ਆਪੇ ਹੀ। ਅਤੇ ਫਿਰ ਇਹਨੂੰ ਪਿਆਰ ਨਾਲ ਮਨਾਇਆ। ਮੈਂ ਕਿਹਾ ਜੇ ਤੂੰ ਥੋੜ੍ਹਾ ਜਿਹਾ ਹੋਰ ਜ਼ੋਰ ਦੀ ਵੱਜਦੀ ਤਾਂ ਤੂੰ ਇੱਧਰ ਜਾ ਕੇ ਕੰਧ 'ਤੇ ਤਾਂ ਬਾਥਰੂਮ 'ਚ ਹੀ ਡਿੱਗਣਾ ਸੀ ਜਾ ਕੇ। ਫਿਰ ਹੱਸੀ ਜਰਾ ਕੁ। ਅੱਜ ਬਸ ਹੁਣ ਇਹਨਾਂ ਨੇ ਆਹ ਬਲੂਨ ਗੇਮ ਚੱਲਣੀ ਆ ਜੀ। ਆ ਲਓ।
ਇਦਾਂ ਨਹੀਂ ਕਰਨਾ, ਇਦਾਂ ਫੜਨਾ ਨਹੀਂ, ਮਾਰੀ ਜਾ ਬਾਰ, ਠੀਕ ਹੈ?
ਵੈਰੀ ਫਨੀ।
ਮਜ਼ਾ ਆਉਂਦਾ ਇਦਾਂ।
ਉਹ ਉਹ ਮੰਮਾ ਨੇ ਬਿਗ ਸ਼ਾਟ ਮਾਰਿਆ। ਸਮਰਾਟ ਹੁਣੇ ਆਇਆ ਸਕੂਲ ਤੋਂ, ਹਜੇ ਡਰੈਸ ਲਾ ਕੇ ਹਟਿਆ। ਮਨੀਤ ਆ ਜਾਂਦੀ ਪਹਿਲਾਂ। ਸ਼ੁਕਰ ਹੈ ਕੋਈ ਇਨਡੋਰ ਗੇਮ ਹੋਈ ਜਿਹੜਾ ਦੌੜਨ ਵਾਲੀ। ਬਚ ਗਿਆ, ਉਹ ਆਊਟ ਹੋ ਜਾਣਾ ਸੀ ਹੁਣੇ ਮਨੀਤ ਨੇ ਜੇ ਥੱਲੇ ਡਿੱਗ ਜਾਂਦਾ ਹਨਾ।
ਚੱਲ ਮਾਰ ਹੁਣ।
ਮਨੀਤ ਨੇ ਥੱਲੇ ਨਹੀਂ ਡਿੱਗਣ ਦੇਣਾ ਕਿਉਂਕਿ ਇਹ ਥੱਲੇ ਖੜੀ ਆ ਹਨਾ।
ਆਹ।
ਭਾਜੀ ਨੇ ਬੈੱਡ ਤੇ ਨਹੀਂ ਆਉਣ ਦੇਣਾ। ਚਲੋ ਤੁਸੀਂ ਕਰੋ ਇੰਜੋਏ, ਮੈਂ ਕੁਛ ਖਾਣ ਲਈ ਬਣਾਉਣੀ ਆ। ਓਕੇ, ਕੀ ਖਾਣਾ ਫਿਰ ਅੱਜ? ਫਰਾਈਜ਼ ਨਹੀਂ ਪੁੱਤ। ਆਹ ਕਿਸ਼ਮਿਸ਼।
ਹਾਂਜੀ, ਇੰਨਾ ਟੇਸਟੀ ਬਣਿਆ ਨਾ ਪੋਹਾ, ਪਰ ਦੇਖੋ ਸਮਰਾਟ ਨੂੰ ਪਸੰਦ ਹੀ ਨਹੀਂ ਹੈਗਾ। ਮੈਨੂੰ ਤਾਂ ਇੰਨਾ ਵਧੀਆ ਲੱਗਾ। ਵਿੱਚ ਆ ਜਿਹੜੀ ਆਪਾਂ ਬਲੈਕ ਕਿਸ਼ਮਿਸ਼ ਪਾਉਂਦੇ, ਉਹਨਾਂ ਦਾ ਬੜੀ ਵਧੀਆ ਲੱਗਦਾ, ਸੁਪਰ ਔਸਮ। ਔਰ ਜਿਹੜਾ ਮੈਂ ਉੱਪਰ ਡਰਾਈ ਫਰੂਟ ਸਾਰਾ ਮਿਕਸਚਰ ਪਾਇਆ, ਉਹਦੇ ਨਾਲ ਕਿੰਨਾ ਹੈਲਦੀ ਬਣਦਾ ਇਹ, ਬਹੁਤ ਹੀ ਜ਼ਿਆਦਾ। ਲਓ ਜੀ, ਮੈਂ ਕਰਦੀ ਹਾਂ ਇੰਜੋਏ। ਕਿ ਮਨੀਤ ਸੁੱਤੀ ਉੱਠ ਗਈ ਆ, ਸਮਰਾਟ ਹੁਣੇ ਖੇਲ ਕੇ ਹਟੇ ਆ, ਨਾਲ ਥੋੜੀ ਦੇਰ ਮੈਂ ਵੀ ਖੇਲਦੀ ਸੀ ਨਾ ਤੇ ਕਾਰਡਸ ਆ। ਹੁਣ ਚੱਲੇ ਬਾਹਰ। ਅੱਛਾ, ਚੱਪਲ ਰਹਿ ਗਈ ਪਾਉਣੀ ਆ, ਉਹ ਮੈਨੂੰ ਪਤਾ ਨਹੀਂ ਲੱਗਾ, ਮੈਂ ਲਾਈਟ ਬੰਦ ਕਰਤੀ। ਆ ਜਾਓ, ਨਾਲੇ ਦੁੱਧ ਦੇਖੀਏ ਆ ਗਿਆ। ਚਲੋ ਜੀ, ਬਾਹਰ ਗਰਮੀ ਕਿੰਨੀ ਆ। ਲਓ ਜੀ, ਹੁਣ ਆਪਾਂ ਕਰੀਏ ਕਿਚਨ ਦਾ ਕੰਮ ਸਟਾਰਟ। ਦੁੱਧ ਲੈ ਆਈਏ ਤੇ ਦਾਲ ਸਬਜ਼ੀ ਵੀ ਅੱਜ ਕੁਛ ਬਣਾਉਣੀ ਪੈਣੀ ਆ, ਦੇਖਦੇ ਕੀ ਬਣਾਈਏ ਫਿਰ ਹੁਣ। ਚਲੋ ਜੀ, ਕਰਦੇ ਹਾਂ ਸਟਾਰਟ। ਹੂੰ ਜੀ, ਰੋਟੀ ਪਾਣੀ ਆਪਾਂ ਲਿਆ ਖਾ ਬੈਂਗਣਾਂ ਦੀ ਸਬਜ਼ੀ ਦੇ ਨਾਲ। ਥੋੜ੍ਹੀ ਜਿਹੀ ਮੇਰੀ ਸਬਜ਼ੀ ਅੱਜ ਥੱਲੇ ਲੱਗ ਗਈ ਕਰਕੇ ਮੈਂ ਨਾ ਜਾਣਾ ਸੀਗਾ ਕਿਤੇ, ਤਾਂ ਗੈਸ ਥੋੜ੍ਹਾ ਜਿਹਾ ਮੈਂ ਤੇਜ਼ ਕਰ ਲਿਆ ਵੀ ਛੇਤੀ ਬਣ ਜਾਵੇ। ਉਹ ਬੈਂਗਣ ਬੈਂਗਣ ਥੱਲੇ ਲੱਗ ਗਏ ਤਾਂ ਆਲੂ ਵਿਚਾਰੇ ਇੱਦਾਂ ਹੀ ਰਹਿ ਗਏ, ਤਾਂ ਕਰਕੇ ਥੋੜ੍ਹੀ ਜਿਹੀ ਬਰਨ ਜਿਹੀ ਹੋ ਗਈ, ਪਰ ਟੇਸਟੀ ਇੰਨੀ ਬਣੀ ਕਿ ਸਾਰੀ ਸਬਜ਼ੀ ਫਿਨਿਸ਼। ਬੱਚਿਆਂ ਨੇ ਵੀ ਬਹੁਤ ਪਸੰਦ ਕੀਤੀ। ਸਮਰਾਟ ਤਾਂ ਕਹਿੰਦਾ, ਮੰਮਾ ਕੱਲ੍ਹ ਲਈ ਹੈਗੀ। ਮੈਂ ਕਿਹਾ, ਨਹੀਂ ਪੁੱਤ, ਫੇਰ ਦੁਬਾਰਾ ਬਣਾ ਲਵਾਂਗੇ, ਬੈਂਗਣ ਆਪਣੇ ਘਰ ਦੇ ਹੀ ਆ, ਇੱਕ ਦੋ ਕੁ ਲੱਗੇ ਆ, ਉੱਦਾਂ ਤਾਂ ਸਾਰੇ ਪਲਾਂਟ ਜਿਹੇ ਉਹ ਬਰਨ ਹੋ ਗਏ ਆ। ਅਤੇ ਆਹ ਮੈਂ ਪਨੀਰ ਵੀ ਬਣਾ ਲਿਆ ਹੋਇਆ ਆ ਸਵੇਰ ਲਈ, ਕਿਉਂਕਿ ਮੈਨੂੰ ਪਤਾ ਨਾ ਇਹਨੇ ਸਵੇਰ ਨੂੰ ਪਨੀਰ ਵਾਲੇ ਪਰੌਂਠਿਆਂ ਦਾ ਔਡਰ ਕਰਨਾ ਆ ਜਾਂ ਕੁਛ ਹੋਰ, ਤਾਂ ਕਰਕੇ ਫਿਰ ਪਨੀਰ ਬਣਾ ਲਿਆ। ਸਾਰਿਆਂ ਨੇ ਰੋਟੀ ਪਾਣੀ ਲਿਆ ਖਾ ਜੀ। ਹੁਣ ਮੈਂ ਲੱਗੀ ਹਾਂ ਕਿਚਨ ਕਲੀਨ ਕਰਨ, ਭਾਂਡੇ ਧੋਣ, ਅਤੇ ਇਹਦੇ ਨਾਲ ਹੀ ਆਪਾਂ ਅੱਜ ਦੇ ਬਲੌਗ ਦੀ ਐਂਡਿੰਗ ਕਰਦੇ ਹਾਂ। Thank you ਜੀ ਮੇਰੇ ਬਲੌਗਸ ਦੇ ਨਾਲ ਬਣੇ ਰਹਿਣ ਲਈ ਅਤੇ ਮੈਨੂੰ ਬਹੁਤ ਬਹੁਤ ਪਿਆਰ ਦੇਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਪ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਵੇ ਅਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Bye bye. ਮੇਰਾ ਨਾ ਬਹੁਤ ਦਿਲ ਕਰਦਾ ਹੁੰਦਾ ਕਿ ਮੈਂ ਨਾ ਬਲੌਗ ਬਣਾਵਾਂ ਤਾਂ ਮੈਂ ਨਾ ਆਪਣੀਆਂ ਦਿਲ ਦੀਆਂ ਗੱਲਾਂ ਕਰਾਂ। ਫਿਰ ਮੈਨੂੰ ਹੁੰਦਾ ਪਤਾ ਨਹੀਂ ਕਿਸੇ ਨੂੰ ਚੰਗੀਆਂ ਲੱਗਣ ਕਿ ਨਾ ਲੱਗਣ, ਕਹਿਣਾ ਇਹ ਆਪਣੀਆਂ ਹੀ ਮਾਰੀ ਜਾਂਦੀ ਆ, ਹੈ ਨਾ। ਅਤੇ ਇੱਦਾਂ ਮੇਰਾ ਜੀਅ ਕਰਦਾ ਹੁੰਦਾ ਕਿ ਮੈਂ ਬਲੌਗ ਦੇ ਵਿੱਚ ਮੈਂ ਨਾ ਗੱਲਾਂ ਕਰਾਂ ਆਪਣੀ ਆਡੀਅੰਸ ਦੇ ਨਾਲ, ਵੀ ਮੈਨੂੰ ਉਹ ਕਮੈਂਟ ਕਰਕੇ ਕੁਛ ਨਾ ਕੁਛ ਪੁੱਛਣ, ਤਾਂ ਫਿਰ ਮੈਂ ਉਹਨਾਂ ਦਾ ਜਵਾਬ ਦੇਵਾਂ। ਇੱਦਾਂ ਮੈਨੂੰ ਬੜਾ ਪਿਆਰ ਜਿਹਾ ਆਉਂਦਾ ਸਾਰਿਆਂ 'ਤੇ ਹੀ ਕਿ ਇੱਦਾਂ ਥੋੜ੍ਹਾ ਜਿਹਾ ਮੈਨੂੰ ਕੁਛ ਤੁਸੀਂ ਕੋਈ ਗੱਲ ਕਰਿਆ ਕਰੋ ਕਮੈਂਟ ਦੇ ਵਿੱਚ, ਫਿਰ ਮੈਂ ਤੁਹਾਨੂੰ ਉਹਨਾਂ ਦੇ ਜਵਾਬ ਦੇਵਾਂ, ਆਪਾਂ ਗੱਲਾਂ ਕਰੀਏ, ਗੱਲਾਂ ਦਾ ਸਿਲਸਿਲਾ ਜਿਹਾ ਬਣਿਆ ਰਹੇ, ਇੱਕ ਦੂਸਰੇ ਨਾਲ ਪਹਿਚਾਣ ਬਣੇ, ਸੋਹਣਾ ਲੱਗਦਾ ਆ ਆਪਣਾ ਇੱਦਾਂ ਗੱਲਾਂ ਬਾਤਾਂ ਕਰਕੇ, ਹੈ ਨਾ। ਚਲੋ ਠੀਕ ਹੈ ਜੀ, ਮੈਂ ਤਾਂ ਫਿਰ ਫਿਰ ਵੀਡੀਓ ਨੂੰ ਲੰਬੀ ਖਿੱਚੀ ਜਾ ਰਹੀ ਹਾਂ। ਓਕੇ, ਬਾਏ ਬਾਏ, ਮਿਲਦੇ ਹਾਂ ਫਿਰ ਕੱਲ੍ਹ ਸਵੇਰੇ। ਗਈ ਫਿਰ ਦੁਬਾਰਾ, ਮੇਰੇ ਤੋਂ ਰਹਿ ਨਹੀਂ ਹੋਇਆ। ਜਿੱਦਾਂ ਨਾ ਹੁਣ ਦੇਖੋ ਕੰਮ ਸਾਰਾ ਹੋ ਗਿਆ, ਸਿਰਫ ਭਾਂਡੇ ਧੋਣ ਵਾਲੇ ਆ। ਮੈਨੂੰ ਇਹੀ ਹੁੰਦਾ ਮੈਨੂੰ ਇਹ ਨਾ ਧੋਣੇ ਪੈਣ, ਵੀ ਕੋਈ ਮੈਜਿਕ ਜਿਹੀ ਛੜੀ ਹੋਵੇ, ਮੈਂ ਐਂ ਘੁਮਾਵਾਂ, ਸਾਰੀ ਕਿਚਨ ਕਲੀਨ ਹੋ ਜਾਵੇ, ਬਟ ਇੱਦਾਂ ਹੁੰਦਾ ਨਹੀਂ ਹੈਗਾ, ਹੈ ਨਾ। ਅਤੇ ਜਦੋਂ ਮੈਂ ਜਦੋਂ ਆਪਣੇ ਘਰ ਸੀ, ਆਪਣੀ ਮੰਮੀ ਹੁਣਾਂ ਦੇ ਕੋਲ ਸੀਗੀ, ਮੈਂ ਕੀ ਕਰਨਾ, ਆਪਣੀ ਤਾਈ ਦੇ ਘਰ ਚਲ ਜਾਣਾ ਰਾਤ ਨੂੰ, ਹੈ ਨਾ। ਜਦੋਂ ਦੇਖਣਾ ਕਿਚਨ ਦੀ ਲਾਈਟ ਬੁਝ ਗਈ ਵੀ ਮੰਮੀ ਨੇ ਭਾਂਡੇ ਧੋ ਲਏ ਹੋਣੇ, ਮੈਂ ਵਾਪਸ ਆ ਜਾਣਾ। ਮੰਮੀ ਨੇ ਆਵਾਜ਼ਾਂ ਵੂਜਾਂ ਮਾਰੀ ਜਾਣੀਆਂ ਮੈਨੂੰ, ਮੈਂ ਸੁਣਦੀਆਂ ਵੀ ਨਹੀਂ ਹੁੰਦੀਆਂ ਸੀ, ਤਾਂ ਕਈ ਵਾਰੀ ਅਣਸੁਣੀਆਂ ਵੀ ਕਰ ਦੇਣੀਆਂ। ਪਰ ਹੁਣ ਮੈਂ ਕਹਿੰਦੀ ਹਾਂ, ਹੁਣ ਚਾਹੇ ਜੋ ਮਰਜ਼ੀ ਹੋਵੇ, ਧੋਣੇ ਮੈਨੂੰ ਹੀ ਪੈਣੇ ਆ, ਹੈ ਨਾ। ਚਲੋ ਇਹ ਵੀ ਲਾਈਫ ਦਾ ਬਹੁਤ ਸੋਹਣਾ ਪਲ ਆ, ਸਾਰਿਆਂ ਨੂੰ ਨਸੀਬ ਹੋਵੇ, ਕਿਉਂਕਿ ਦੇਖੋ ਜੀ ਘਰ 'ਚ ਕੋਈ ਹੋਊਗਾ ਤਾਂ ਰੋਟੀ ਵਾਲੇ ਭਾਂਡੇ ਹੋਣਗੇ। ਜਿੱਦਾਂ ਕਿ ਹੁਣ ਮੇਰੇ ਨਾਲ ਤਾਂ ਬਸ ਤੁਹਾਨੂੰ ਮੈਂ ਕੀ ਦੱਸਾਂ ਕਿ ਘਰ ਖਾਲੀ ਆ ਜਿੱਥੇ, ਹੈ ਨਾ, ਉਹਨਾਂ ਦੇ ਭਾਂਡੇ ਵੀ ਨਹੀਂ ਹੁੰਦੇ ਧੋਣ ਵਾਲੇ। ਸੋ ਬਹੁਤ ਕਈ ਵਾਰੀ ਇੱਦਾਂ ਦੀਆਂ ਹੈਗੀਆਂ ਆ ਜਗ੍ਹਾ ਬਹੁਤ ਹੀ ਜ਼ਿਆਦਾ ਨਜ਼ਦੀਕੀ ਆ ਮੇਰੇ, ਅਤੇ ਭਾਂਡੇ ਹੀ ਨਹੀਂ ਧੋਣ ਵਾਲੇ ਹੁੰਦੇ ਘਰ 'ਚ, ਲਾਈਟਾਂ ਹੀ ਨਹੀਂ ਜਗਦੀਆਂ, ਉਹ ਵੀ ਘਰ ਕਾਹਦੇ ਆ ਨਾ। ਘਰ ਉਹਨਾਂ ਨਾਲ ਹੀ ਸੋਹਣੇ ਲੱਗਦੇ ਆ ਜਿੱਥੇ ਜੂਠੇ ਭਾਂਡੇ ਹੋਣ, ਅੰਦਰ ਗੰਦਗੀ ਆਵੇ ਪੈਰਾਂ ਦੇ ਨਾਲ, ਉਹੀ ਘਰ ਹੁੰਦੇ ਆ, ਹੈ ਨਾ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਆਪਾਂ।